ਹਮ ਅਵਗੁਣ ਭਰੇ ਏਕ ਗੁਣ ਨਾਹੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਹਮ ਅਵਗੁਣ ਭਰੇ ਏਕ ਗੁਣ, ਹਮ ਅਵਗੁਣ ਭਰੇ ਏਕ ਗੁਣ। ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਅੰਮ੍ਰਿਤ ਛਾੜ ਬਿਖੈ, ਅੰਮ੍ਰਿਤ ਛਾੜ ਬਿਖੈ ਬਿਖ। ਮਾਇਆ ਮੋਹ ਭਰਮ ਪੈ ਭੂਲੇ, ਮਾਇਆ ਮੋਹ ਭਰਮ ਪੈ ਭੂਲੇ, ਮਾਇਆ ਮੋਹ ਭਰਮ ਪੈ, ਮਾਇਆ ਮੋਹ ਭਰਮ ਪੈ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਦਾਰਾ ਸਿਉ ਪ੍ਰੀਤ, ਸੁਤ ਦਾਰਾ ਸਿਉ ਪ੍ਰੀਤ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਇਕ ਉਤਮ ਪੰਥ ਸੁਣਿਓ ਗੁਰ, ਇਕ ਉਤਮ ਪੰਥ ਸੁਣਿਓ ਗੁਰ। ਤਿਹ ਮਿਲੰਤ ਜਮ ਤਰਾਸ ਮਟਾਈ, ਤਿਹ ਮਿਲੰਤ ਜਮ ਤਰਾਸ ਮਟਾਈ, ਤਿਹ ਮਿਲੰਤ ਜਮ ਤਰਾਸ, ਤਿਹ ਮਿਲੰਤ ਜਮ ਤਰਾਸ। ਇਕ ਅਰਦਾਸ ਭਾਟ ਕੀਰਤ ਕੀ, ਇਕ ਅਰਦਾਸ ਭਾਟ ਕੀਰਤ ਕੀ, ਇਕ ਅਰਦਾਸ ਭਾਟ, ਇਕ ਅਰਦਾਸ ਭਾਟ ਕੀਰਤ। ਗੁਰ ਰਾਮਦਾਸ ਰਖੋ ਸਰਨਾਈ, ਗੁਰ ਰਾਮਦਾਸ ਰਖੋ ਸਰਨ, ਗੁਰ ਰਾਮਦਾਸ ਰਖੋ, ਗੁਰ ਰਾਮਦਾਸ ਰਖੋ, ਗੁਰ ਰਾਮਦਾਸ ਰਖੋ। ਸਭ ਸੰਗਤਾਂ ਨੂੰ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ, ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਮਿਹਰ ਕਰਨ ਸਭ ਸੰਗਤਾਂ ਦੇ।
ਸਤਿਗੁਰੂ ਮਿਹਰ ਕਰਨ, ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਆਪਣੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸਤਿਗੁਰੂ ਐਸੀ ਕਿਰਪਾ ਕਰ ਦੇਣ। ਸੋ ਗੁਰੂ ਪਿਆਰਿਓ, ਹਰ ਸਵਾਸ ਦੇ ਨਾਲ ਆਪਾਂ ਬੰਦਗੀ ਕਰਦੇ ਰਹੀਏ। ਇੱਕ ਵੀ ਸਵਾਸ ਐਸਾ ਨਾ ਹੋਵੇ ਜਿਹੜਾ ਖਾਲੀ ਜਾਵੇ। ਜਿਹੜਾ ਵੀ ਸਵਾਸ ਆਵੇ, ਪਰਮੇਸ਼ਰ ਦਾ ਨਾਮ ਜਪਦਿਆਂ ਹੀ ਨਿਕਲੇ ਸਰੀਰ ਚੋਂ। ਸੋ ਇੱਕ ਵੀ ਸਵਾਸ ਖਾਲੀ ਨਾ ਜਾਏ। ਸਤਿਗੁਰੂ ਐਸੀ ਕਿਰਪਾ ਕਰਨ, ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਘਰਾਂ ਵਿੱਚ ਸਤਿਗੁਰੂ ਸੁੱਖ ਸ਼ਾਂਤੀ ਵਰਤਾਉਣ। ਸੁੱਖ ਸ਼ਾਂਤੀ ਭਜਨ ਨਾਲ ਹੀ ਆਉਂਦੀ, ਭਜਨ ਤੋਂ ਬਿਨਾਂ ਗੁਰੂ ਪਿਆਰਿਓ ਸੁੱਖ ਸ਼ਾਂਤੀ ਨਹੀਂ ਆਉਂਦੀ। ਸੋ ਜਿਹੜਾ ਭਜਨ ਕਰਦਾ, ਸੋ ਗੁਰੂ ਪਿਆਰਿਓ ਉਹ ਛੱਪਰੀ 'ਚ ਰਹਿ ਕੇ ਵੀ ਖੁਸ਼ ਹੁੰਦਾ, ਰੁੱਖਾ ਮਿੱਸਾ ਖਾ ਕੇ ਵੀ ਖੁਸ਼ ਹੁੰਦਾ। ਸੋ ਜੇ ਬੰਦਗੀ ਨਾ ਕਰੀਏ, ਸੋ ਫਿਰ ਬੰਦਾ ਮਹਿਲਾਂ 'ਚ ਰਹਿ ਕੇ ਵੀ ਦੁਖੀ ਰਹਿੰਦਾ, ਸੜਦਾ ਭੁੱਜਦਾ ਰਹਿੰਦਾ। ਸਭ ਕੁਝ ਕੋਲ ਹੋਵੇ ਤਾਂ ਵੀ ਐਂ ਲੱਗਦਾ ਜਿਵੇਂ ਕੁਛ ਨਹੀਂ ਕੋਲ, ਖਾਲੀ ਖਾਲੀ ਮਹਿਸੂਸ ਹੁੰਦਾ। ਤੇ ਜਿਹੜੇ ਭਜਨ ਕਰਦੇ ਉਹਨਾਂ ਨੂੰ ਭਰਿਆ ਭਰਿਆ ਮਹਿਸੂਸ ਲੱਗਦਾ। ਉਹਨਾਂ ਨੇ ਭਾਵੇਂ ਉਹ ਛੱਪਰੀ 'ਚ ਰਹਿੰਦੇ ਆ, ਭਾਵੇਂ ਸਵੇਰ ਦੀ ਖਾ ਲਈਏ, ਸ਼ਾਮ ਦਾ ਗੁਰੂ ਪਿਆਰਿਓ ਪਤਾ ਨਹੀਂ ਕਿ ਕਿੱਥੋਂ ਆਉਣੀ ਕਿੱਥੋਂ ਨਹੀਂ ਆਉਣੀ, ਸੋ ਤਾਂ ਵੀ ਉਹ ਖੁਸ਼ ਹੁੰਦੇ ਆ, ਉਹਨਾਂ ਨੂੰ ਭਰਿਆ ਭਰਿਆ ਮਹਿਸੂਸ ਹੁੰਦਾ। ਤੇ ਜਿਹੜੇ ਬੰਦਗੀ ਨਹੀਂ ਕਰਦੇ, ਭਾਵੇਂ ਉਹਨਾਂ ਕੋਲ ਸੌ ਕਿੱਲਾ ਜ਼ਮੀਨ ਹੈ, ਉਹ ਐਂ ਲੱਗਣਗੇ, ਉਹ ਐ ਇੱਦਾਂ ਉਹਨਾਂ ਨੂੰ ਇੱਦਾਂ ਮਹਿਸੂਸ ਹੁੰਦਾ ਜਿਵੇਂ ਪੱਲੇ ਹੀ ਕੱਖ ਨਹੀਂ। ਸੋ ਐਂ ਲੱਗਦਾ ਜਿਵੇਂ ਮਰ ਗਏ ਬਸ। ਇਹ ਮਹਿਸੂਸ ਕਿਉਂ ਹੁੰਦਾ ਇੱਦਾਂ? ਕਿਉਂਕਿ ਬੰਦਗੀ ਨਹੀਂ ਕਰਦੇ। ਸੋ ਬੰਦਗੀ ਕਰੋ। ਤੱਤੀ ਤਵੀ ਤੇ ਵੀ ਬਹਿ ਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਗੀਤ ਗਾਏ ਆ। ਸੋ ਗੁਰੂ ਪਿਆਰੇ ਕਿਉਂ ਗਾਏ? ਕਿਉਂਕਿ ਬੰਦਗੀ ਸੀ। ਸੋ ਆਪਾਂ ਤੇ ਏਸੀਆਂ 'ਚ ਬਹਿ ਕੇ ਤਪੇ ਫਿਰਦੇ ਹਾਂ, ਸੋ ਤੱਤੀ ਤਵੀ ਤੇ ਵੀ ਬਹਿ ਕੇ ਤਪੇ ਨਹੀਂ, ਕਿਉਂਕਿ ਉਹਨਾਂ ਕੋਲ ਬੰਦਗੀ ਸੀ। ਸੋ ਆਓ ਬੰਦਗੀ ਕਰੀਏ, ਇਹੀ ਮਹਾਰਾਜ ਤੋਂ ਦਾਤ ਮੰਗੀਏ, ਸਭ ਤੋਂ ਵੱਡੀ ਦਾਤ ਹੈ। ਜਿਹਨੂੰ ਬੰਦਗੀ ਮਿਲ ਗਈ, ਸਮਝ ਲਓ ਮਗਰ ਕੁਝ ਰਹਿੰਦਾ ਹੀ ਨਹੀਂ, ਬਾਕੀ ਆਪੇ ਸੁਰੇ ਤੁਰਿਆ ਹੁੰਦਾ ਮਗਰ ਮਗਰ। ਸੋ ਜਿਹਨੂੰ ਬੰਦਗੀ ਦੀ ਦਾਤ ਮਿਲ ਜੇ, ਇਸ ਕਰਕੇ ਗੁਰੂ ਕੋਲ ਆ ਕੇ ਬੰਦਗੀ ਦੀ ਦਾਤ ਮੰਗਿਆ ਕਰੋ। ਸੋ ਆਓ ਹੁਣ ਪੜੋ ਸਾਰੇ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।